ਜਿਨ੍ਹਾਂ ਦੀ ਤਨਖਾਹ ਰੋਕੀ ਬੈਠੇ ਨੇ। ਤੇ ਬੇਪਰਵਾਹ ਇਹ ਮੁੱਖ ਮੰਤਰੀ ਜਾ ਕੇ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਿਹਾ ਹੈਗਾ, ਜਿਹੜਾ ਭ੍ਰਿਸ਼ਟ ਬੰਦਾ ਜੇਲ੍ਹ 'ਚ ਬੈਠਿਆ ਹੈ। ਪੱਚੀ ਤਰੀਕ ਹੋ ਗਈ ਮਹੀਨੇ ਦੀ, ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਮਿਲੀ। ਨਵਾਂ ਸਕੂਲ ਦਾ ਸੈਸ਼ਨ ਸ਼ੁਰੂ ਹੋਇਆ ਹੈ, ਹਰ ਪਰਿਵਾਰ ਦੇ ਬੱਚੇ ਨਵੀਂ ਕਲਾਸ 'ਚ ਗਏ ਨੇ, ਉਹਨਾਂ ਨੂੰ ਨਵੇਂ ਕਿਤਾਬਾਂ ਲੈਣੀਆਂ ਨੇ, ਨਵੀਂ ਫੀਸਾਂ ਭਰਨੀਆਂ ਨੇ। ਇਹੀ ਤਾਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਦੀ ਹਕੀਕਤ ਹੈ, ਕਾਂਗਰਸ ਤੇ ਝਾੜੂ ਪਾਰਟੀ, ਜਿਨ੍ਹਾਂ ਨੇ ਦੇਸ਼ ਭਰ 'ਚ ਗਠਬੰਧਨ ਕਰਕੇ ਸਾਂਝੀ ਪਾਰਟੀ ਖੜੀ ਕਰਤੀ ਹੈ ਤੇ ਸਾਂਝੇ ਝੂਠ ਮਾਰ ਰਹੇ ਨੇ। ਜਿੱਥੇ ਝਾੜੂ ਨੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਹਰ ਮਹੀਨੇ ਦੇਣ ਦਾ ਸੁਪਨਾ ਦਿਖਾਇਆ ਸੀ ਤੇ ਇਹਨਾਂ ਨੇ ਸਰਕਾਰ ਬਣਾਈ, ਤੇ ਹੁਣ ਇਹਨਾਂ ਦਾ ਜਦ ਦਾਅ ਨਹੀਂ ਚੱਲਿਆ ਕਿ ਆਪਾਂ ਹੁਣ ਨਵਾਂ ਕੀ ਝੂਠ ਮਾਰੀਏ, ਤਾਂ ਆਪ ਦੀ ਭਾਈਵਾਲ ਪਾਰਟੀ ਕਾਂਗਰਸ ਨਾਲ ਜਿਹੜਾ ਕਹਿੰਦੇ ਆ ਕਿ ਹੁਣ ਅਸੀਂ ਲੱਖ ਰੁਪਇਆ ਦੇਵਾਂਗੇ, ਵੀ ਹਜ਼ਾਰ ਤਾਂ ਪੰਜਾਬੀਆਂ ਨੂੰ ਮਿਲਿਆ ਨਹੀਂ, ਲੱਖ ਦੇ ਸੁਪਨੇ ਦਿਖਾ ਰਹੇ ਨੇ। ਤੇ ਅਸਲੀਅਤ ਹੈ ਕਿ ਪੰਜਾਬ ਨੂੰ ਰੋਲ ਕੇ ਰੱਖਤਾ। ਘਰ ਘਰ ਨੌਕਰੀ ਦੇ ਵਾਅਦੇ ਕਾਂਗਰਸੀਆਂ ਨੇ ਕੀਤੇ, ਰੋਜ਼ਗਾਰ ਤਾਂ ਕੀ ਮਿਲਣਾ ਸੀ, ਪੰਜ ਸਾਲਾਂ 'ਚ ਘਰ ਘਰ ਬੇਰੋਜ਼ਗਾਰੀ ਇਹਨਾਂ ਦੋਵਾਂ ਪਾਰਟੀਆਂ ਦੀ ਦੇਣ ਹੈ। ਜੇ ਝਾੜੂ ਪਾਰਟੀ ਨੇ ਸਾਡੀ ਨੌਕਰੀਆਂ ਦੂਜੇ ਸੂਬਿਆਂ ਦੇ ਬੱਚਿਆਂ ਨੂੰ ਦੇ ਕੇ ਸਾਡੇ ਬੱਚਿਆਂ ਦਾ ਹੱਕ ਮਾਰਿਆ ਆਪਣੀ ਵੋਟਾਂ ਉੱਥੇ ਪੱਕੀ ਕਰਨ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ, ਤੇ ਕਾਂਗਰਸ ਨੇ ਪੰਜ ਸਾਲ 'ਚ ਇੱਕ ਨੌਕਰੀ ਤੱਕ ਨਹੀਂ ਦਿੱਤੀ। ਤੇ ਝੂਠਾ ਨੌਕਰੀ ਦੀ ਗੱਲ ਕਰਕੇ ਬੇਰੋਜ਼ਗਾਰੀ ਇੰਨੀ ਵਧਾਤੀ, ਉੱਪਰੋਂ ਕਰਜ਼ਾ ਚੜਾਤਾ। ਇੱਕ ਲੱਖ ਕਰੋੜ ਦਾ ਕਰਜ਼ਾ ਕਾਂਗਰਸੀਆਂ ਨੇ ਚੜਾਇਆ ਤੇ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਦੀ ਭਾਈਵਾਲ ਝਾੜੂ ਨੇ ਚੜਾਤਾ। ਸੱਤ ਸਾਲਾਂ 'ਚ ਇੱਕ ਲੱਖ ਅੱਸੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਪੰਜਾਹ ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ। ਤੇ ਹੈਰਾਨੀ ਦੀ ਗੱਲ, ਇੰਨਾ ਕਰਜ਼ਾ ਹਰ ਮਹੀਨੇ ਅੱਧਾ ਕਰੋੜ ਦਾ ਕਰਜ਼ਾ ਲੈ ਕੇ ਅੱਜ ਤਨਖਾਹਾਂ ਦੇਣ ਲਾਇਕ ਵੀ ਪੈਸੇ ਨਹੀਂ ਹੈਗੇ। ਪੱਚੀ ਤਰੀਕ ਹੋ ਗਈ ਮਹੀਨੇ ਦੀ, ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਮਿਲੀ। ਨਵਾਂ ਸਕੂਲ ਦਾ ਸੈਸ਼ਨ ਸ਼ੁਰੂ ਹੋਇਆ ਹੈ, ਹਰ ਪਰਿਵਾਰ ਦੇ ਬੱਚੇ ਨਵੀਂ ਕਲਾਸ 'ਚ ਗਏ ਨੇ, ਉਹਨਾਂ ਨੂੰ ਨਵੇਂ ਕਿਤਾਬਾਂ ਲੈਣੀਆਂ ਨੇ, ਨਵੀਂ ਫੀਸਾਂ ਭਰਨੀਆਂ ਨੇ, ਸੌ ਚੀਜ਼ਾਂ ਕਿਰਾਏ, ਕਿਸੇ ਨੇ ਕਰਜ਼ਾ ਲਿਆ ਹੁੰਦਾ ਹੈ, ਕਿਸੇ ਨੇ ਘਰ ਦਾ ਸਮਾਨ, ਰੋਟੀ ਪਾਣੀ, ਸੌ ਹਰ ਮਹੀਨੇ ਸੌ ਚੀਜ਼ਾਂ ਬੰਦਾ ਖਰੀਦਦਾ ਹੈ। ਇਹ ਮੁਲਾਜ਼ਮ ਕਿੱਥੇ ਜਾਣ ਜਿਨ੍ਹਾਂ ਦੀ ਤਨਖਾਹ ਰੋਕੀ ਬੈਠੇ ਨੇ? ਤੇ ਬੇਪਰਵਾਹ ਇਹ ਮੁੱਖ ਮੰਤਰੀ ਜਾ ਕੇ ਕੇਜਰੀਵਾਲ ਦੇ ਹੱਕ 'ਚ ਧਰਨੇ ਮਾਰ ਰਿਹਾ ਹੈਗਾ, ਜਿਹੜਾ ਭ੍ਰਿਸ਼ਟ ਬੰਦਾ ਜੇਲ੍ਹ 'ਚ ਬੈਠਿਆ ਹੈ, ਤੇ ਉਹਦੇ ਹੱਕ 'ਚ ਧਰਨੇ ਮਾਰ ਰਿਹਾ, ਜਾਂ ਫਿਰ ਉਹਨੂੰ ਚਮਕਾਉਣ ਵਾਸਤੇ ਜਿਹੜੇ ਸੂਬੇ 'ਚ ਇਹਨਾਂ ਦੇ ਬੰਦੇ ਖੜੇ ਨੇ, ਅਰਬਾਂ ਕਰੋੜ ਪੰਜਾਬ ਦਾ ਖਰਚ ਕੇ ਉਹ ਜਹਾਜ਼ ਤੋਂ ਹੈਲੀਕਾਪਟਰ ਤੇ ਸਾਰਾ ਤਾਮਝਾਮ ਲੈ ਕੇ ਆਮ ਆਦਮੀ ਪਾਰਟੀ ਨੂੰ ਦੇਸ਼ ਭਰ 'ਚ ਘੁਮਾ ਰਿਹਾ ਹੈ ਪੰਜਾਬ ਦੇ ਖਰਚੇ ਦੇ ਉੱਤੇ, ਜਿਹਦੇ ਕਰਕੇ ਅੱਜ ਸਾਡੇ ਮੁਲਾਜ਼ਮਾਂ ਨੂੰ ਤਨਖਾਹ ਦੇ ਲਾਇਕ ਪੈਸੇ ਨਹੀਂ ਹੈਗੇ। ਸਾਡੀ ਬਿਜਲੀ ਬੋਰਡ ਦੇ ਉੱਤੇ ਵੀਹ ਹਜ਼ਾਰ ਕਰੋੜ ਦਾ ਕਰਜ਼ਾ ਉੱਥੇ ਝਾੜਤਾ ਹੈਗਾ। ਸੋ ਹਰੇਕ ਪੰਜਾਬ ਦਾ ਹਰੇਕ ਹੱਕ ਨੂੰ ਵੀ ਕਮਜ਼ੋਰ ਕੀਤਾ ਜਾਂਦਾ ਹੈ ਕਰਜ਼ਾਈ ਕਰਕੇ। ਆਪਾਂ ਸਭ ਜਾਣਦੇ ਹਾਂ ਕਿ ਜਦ ਘਰ ਇੰਨਾ ਕਰਜ਼ਾਈ ਹੋ ਜਾਂਦਾ ਹੈ, ਫਿਰ ਇੱਕ ਦਿਨ ਉਹ ਆਉਂਦਾ ਹੈ ਜਦ ਕਰਜ਼ਾ ਸਿਰ ਤੋਂ ਉੱਪਰ ਟੱਪ ਜਾਂਦਾ ਹੈ ਤੇ ਘਰ ਨਿਲਾਮ ਹੋ ਜਾਂਦਾ ਹੈ ਤੇ ਪਰਿਵਾਰ ਸੜਕਾਂ ਤੇ ਆ ਜਾਂਦਾ ਹੈ। ਮੈਨੂੰ ਲੱਗਦਾ ਆਹੀ ਬਦਲਾਵ 'ਚ ਕਸਰ ਰਹਿ ਗਈ ਹੈ। ਕਰਜ਼ਾ ਤਾਂ ਚੜ੍ਹ ਗਿਆ, ਸਿਰ ਤੋਂ ਉੱਤੇ ਟੱਪ ਗਿਆ, ਹੁਣ ਬਸ ਪੰਜਾਬ ਨੂੰ ਵੇਚ ਕੇ ਪੰਜਾਬੀਆਂ ਨੂੰ ਸੜਕਾਂ ਤੇ ਉਤਰਨ ਦੀ ਦੇਰ ਰਹਿ ਗਈ ਹੈ। ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ ਪੰਜਾਬੀਆਂ ਨੂੰ, ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਇਸ ਝਾੜੂ ਤੇ ਪੰਜੇ ਵਾਲੀ ਭਾਈਵਾਲੀ ਵਾਲੀ ਬਿਮਾਰੀ ਨੂੰ ਕੱਢੋ, ਤਾਂ ਹੀ ਇਹ ਲੁੱਟ ਰੁਕੂਗੀ, ਤਾਂ ਹੀ ਪੰਜਾਬ ਬਚੂਗਾ, ਤਾਂ ਹੀ ਸਾਡੇ ਬੱਚਿਆਂ ਦੇ ਭਵਿੱਖ ਬਚਣਗੇ। ਨਹੀਂ ਤਾਂ ਨਾ ਪੰਜਾਬ ਬਚਣਾ ਹੈ, ਬੱਚਿਆਂ ਨੇ ਤਾਂ ਵਿਦੇਸ਼ ਭੱਜ ਜਾਣਾ, ਬਾਕੀ ਪੰਜਾਬ 'ਚ ਇਕੱਲੇ ਨਸ਼ੇ, ਗੈਂਗਸਟਰ, ਬੇਰੋਜ਼ਗਾਰੀ, ਲੁੱਟਾਂ ਖੋਹਾਂ, ਆਹੀ ਕੁਝ ਰਹਿ ਜਾਣਾ।